ਹਾਂਜੀ ਦੋਸਤੋ, ਅੱਜ ਆਪਾਂ ਖੜੇ ਹਾਂ ਪਿੰਡ ਹਰਨਾਮ ਸਿੰਘ ਵਾਲੇ ਬਾਈ ਨੀਲੂ ਕੋਲੇ, ਤੇ ਬਾਈ ਦਾ ਘਰ ਹੈਗਾ ਜੀ ਹਰਨਾਮ ਸਿੰਘ ਵਾਲਾ ਜਿਹੜਾ ਮੇਨ ਅੱਡਾ ਹੈਗਾ ਉਹਦੇ ਕੋਲੇ ਹੈ। ਬਾਈ ਦਾ ਨਾਂ ਨੀਲੂ ਹੈ ਤੇ ਬਾਈ ਕੋਲੇ ਚਾਰ ਨਗ ਵਿਕਾਊ ਆ ਬੱਕਰੀਆਂ ਦੇ। ਪਹਿਲਾਂ ਤੁਸੀਂ ਆਹ ਦੇਖ ਸਕਦੇ ਹੋ ਪੱਠ ਵਿਕਾਊ ਹੈ। ਪੱਠ ਦੀ ਫੇਸ ਕੁਆਲਿਟੀ ਚੈੱਕ ਕਰ ਲਓ, ਪੂਰੀ ਚੰਗੀ ਹੈ, ਸਿਰੇ ਦੀ ਪੱਠ ਹੈ। ਤੇ ਫਿਰ ਬਾਈ ਕੋਲੇ ਆਹ ਬੱਕਰਾ ਵੀ ਵਿਕਾਊ ਆ, ਤੁਸੀਂ ਦੇਖ ਸਕਦੇ ਹੋ ਇਹਦੀ ਕੁਆਲਿਟੀ ਇਹਦੀ ਵੀ ਪੂਰੀ ਚੰਗੀ ਹੈ। ਹੱਡ ਪੈਰ ਪੂਰੇ ਮੋਟੇ ਆ ਇਹਦੇ, ਤੁਸੀਂ ਦੇਖ ਸਕਦੇ ਹੋ। ਕੰਨਾਂ ਕੁੰਨਾਂ ਦੀ ਲੰਬਾਈ ਪੂਰੀ ਹੈ। ਇੱਕ ਆਹ ਬੱਕਰੀ ਵਿਕਾਊ ਆ ਬਾਈ ਕੋਲੇ, ਬਾਈ ਕਹਿੰਦਾ ਬਣਨ ਵਾਲੀ ਹੈ, ਤੁਸੀਂ ਦੇਖ ਸਕਦੇ ਹੋ। ਇਹਦੀ ਫੇਸ ਕੁਆਲਿਟੀ ਵੀ ਪੂਰੀ ਚੰਗੀ ਹੈ। ਤੇ ਇੱਕ ਆਹ ਬੱਕਰੀ ਹੈ ਬਾਈ ਕੋਲੇ ਵਿਕਾਊ, ਤੁਸੀਂ ਦੇਖ ਸਕਦੇ ਹੋ। ਚਾਰ ਨਗ ਵਿਕਾਊ ਆ ਬਾਈ ਕੋਲੇ। ਤੇ ਜਿਹੜੇ ਮੇਰੇ ਵੀਰ ਨੇ ਲੈਣੇ ਹੋਏ ਤਾਂ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਪਿੰਡ ਹਰਨਾਮ ਸਿੰਘ ਵਾਲਾ ਮੇਨ ਅੱਡੇ ਤੇ ਘਰ ਹੈ, ਬਾਈ ਦਾ ਨਾਂ ਨੀਲੂ ਹੈ। ਤੇ ਕਿਸੇ ਵੀਰ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀਡੀਓ ਪਾਉਣੀ ਹੋਈ ਚੈਨਲ ਤੇ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਫ੍ਰੀ ਵੀਡੀਓ ਪਾਉਣੇ ਆ। ਆਪਣੇ ਚੈਨਲ ਨੂੰ ਲਾਈਕ, ਫੋਲੋ, ਸ਼ੇਅਰ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਧੰਨਵਾਦ ਜੀ।